ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਪੂਰੀ ਤਰ੍ਹਾਂ ਤੇ ਚੱਲ ਰਹੀ ਆ। ਪਨੀਰੀਆਂ ਜਿਹੜੀਆਂ ਨੇ ਉਹ ਇਸ ਵਾਰ ਉਹਨਾਂ ਦੀ ਜਰਮੀਨੇਸ਼ਨ ਵੀ ਵਧੀਆ ਤੇ ਪਨੀਰੀ ਦਾ ਰੰਗ ਰੂਪ ਵੀ ਵਧੀਆ। ਇਸ ਵਾਰ ਕੋਈ ਬਹੁਤੀ ਦਿੱਕਤ ਨਹੀਂ ਆਈ ਕਿ ਪਨੀਰੀ ਪੀਲੀ ਪੈ ਰਹੀ ਹੈ ਜਾਂ ਕਿਵੇਂ। ਤੇ ਲਾਈਟ ਜਿਹੜੀ ਆ ਉਹਦਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਵਧੀਆ ਤੇ ਸਮੇਂ ਸਿਰ ਜਿਹੜੀ ਲਾਈਟ ਆ ਉਹ ਵੀ ਆ ਰਹੀ ਆ। ਸੋ ਗੱਲ ਅਸੀਂ ਵੀਡੀਓ ਜਿਹੜੀ ਬਣਾ ਰਹੇ ਆ ਉਹਦਾ ਮੇਨ ਮਕਸਦ ਹੈਗਾ ਆ zinc ਦਾ ਪਾਉਣਾ, ਕਿਉਂਕਿ ਟੈਂਪਰੇਚਰ ਬਿਆਲੀ ਚੁਤਾਲੀ ਡਿਗਰੀ ਤੇ ਪੁੱਜ ਚੁੱਕਾ। Zinc ਜਿਹੜੀ ਆ ਜਦੋਂ ਅਸੀਂ ਪਾਉਂਦੇ ਆ ਤਾਂ zinc ਦੇ ਨਾਲ ਪੌਦਾ ਜਿਹੜਾ ਆ ਉਹ ਟੈਂਪਰੇਚਰ ਮੇਨਟੇਨ ਕਰ ਲੈਂਦਾ। ਜੇ ਗਰਮੀ ਵੱਧ ਹੋਵੇ ਤਾਂ ਵੀ ਝੱਲਣ ਦੇ ਯੋਗ ਹੋ ਜਾਂਦਾ, ਜੇ ਸਰਦ ਦਾ ਮੌਸਮ ਹੋਵੇ ਜਿਵੇਂ ਕਣਕ ਦਾ ਮੌਸਮ ਤਾਂ ਜਿਹੜੀ ਵਾਧੂ ਠੰਡ ਹੁੰਦੀ ਆ ਉਹਨੂੰ ਵੀ ਜਿਹੜਾ ਆ ਉਹ ਮੇਨਟੇਨ ਕਰ ਲੈਂਦਾ। ਤੇ ਅਸੀਂ ਇੱਥੇ ਮੋਟਰ ਦੇ ਉੱਤੇ ਅੱਜ ਇੱਥੇ ਹੈਗੇ ਆ, ਤੁਹਾਨੂੰ ਥੋੜਾ ਇਹ ਵੀ ਦਿਖਾਵਾਂਗੇ। ਬੰਦਾ ਸਾਡਾ ਚਾਹ ਦੇ ਨਾਲ ਹੁਣ ਪ੍ਰਸ਼ਾਦੇ ਜਿਹੜਾ ਆ ਉਹ ਛਕ ਰਿਹਾ। ਕੰਮ ਇਹ ਬਹੁਤ ਕਰਦਾ ਬਈ, ਵੱਟਾਂ ਐਦਾਂ ਲਿਪਦਾ ਜਿਵੇਂ ਗਰਮਾਲੇ ਨਾਲ ਲਿਪੀਆਂ ਹੁੰਦੀਆਂ। ਇਹ ਕਾਲਾ ਵੀਰ ਆਪਣਾ। ਟਰੈਕਟਰ ਸੱਠ ਸੋਨਾਲੀਕਾ ਟਾਈਗਰ ਸਾਢੇ ਸੱਤ ਦੀ ਇੱਥੇ ਮੋਟਰ ਹੈਗੀ ਆ। ਸੋ ਚਲੋ ਇਹ ਤਾਂ ਤੁਹਾਡੇ ਨਾਲ ਆਪਣੇ ਦਿਲ ਦੀ ਜਿਹੜੀ ਗੱਲ ਆ ਮੈਂ ਉਹ ਸਾਂਝ ਸਾਂਝੀ ਕੀਤੀ ਆ। ਸੋ zinc ਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ zinc ਜਿਹੜੀ ਆ ਉਹ ਚਾਹੇ ਤਾਂ ਆਪਾਂ ਜੇ ਸੁਪਰ ਪਾਉਣੀ ਆ ਕਈ ਵੀਰਾਂ ਨੇ ਤਾਂ ਸੁਪਰ 'ਚ ਰਲਾ ਕੇ ਵੀ ਪਾ ਸਕਦੇ ਆ, ਜਾਂ ਪਹਿਲੇ ਯੂਰੀਆ ਦੇ ਵਿੱਚ ਵੀ ਜਿਹੜੀ ਆ ਉਹ ਪਾਈ ਜਾ ਸਕਦੀ ਆ। ਸੋ ਕਿਸਾਨ ਵੀਰੋ, zinc ਜਿਹੜੀ ਆ ਉਹ ਜ਼ਰੂਰ ਪਾਓ। ਕੁਝ ਵੀਰਾਂ ਨੇ ਡਾਈ ਪਾਉਣੀ ਆ ਤੇ ਕੁਝ ਵੀਰਾਂ ਦਾ ਕਹਿਣਾ ਹੈ ਕਿ ਜਿਹੜੀ ਡਾਈ ਆ ਉਹਦਾ ਪਾਉਣ ਦਾ ਇੱਕ ਨੁਕਸਾਨ ਵੀ ਹੋ ਜਾਂਦਾ, ਕਿਉਂਕਿ ਹਰਿਆਈ ਇੰਨੀ ਜੰਮ ਜਾਂਦੀ ਆ ਕਿ ਸ਼ੁਰੂਆਤ ਦੇ ਵਿੱਚ ਜਿਹੜੇ ਬੂਟੇ ਆ ਉਹ ਸਿੱਧੇ ਜਿਹੜੇ ਆ ਉਹ ਨਹੀਂ ਹੋ ਪਾਉਂਦੇ ਤੇ ਉਹ ਹਰਿਆਈ ਦੇ ਨਾਲ ਦਬ ਜਾਂਦੇ ਆ। ਬਾਕੀ ਆਪੋ ਆਪਣਾ ਹਰੇਕ ਕਿਸਾਨ ਦਾ ਤਜਰਬਾ ਹੈਗਾ ਤੇ ਵਿਗਿਆਨਕ ਯੁੱਗ ਆ। YouTube ਦੇ ਉੱਤੇ ਤੁਹਾਨੂੰ ਬੇਅੰਤ ਸਾਰੀਆਂ ਗੱਲਾਂ ਜਿਹੜੀਆਂ ਆ ਉਹ ਤੋਂ ਜਾਣੂ ਵੀ ਕਰਾਇਆ ਜਾਂਦਾ। ਇੱਕ ਤੋਂ ਇੱਕ ਯੂਟਿਊਬਰ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਸੰਸਾਰ ਦੇ ਵਿੱਚ ਇਹ ਬੈਠਾ ਹੈਗਾ। ਸੋ ਕਿਸਾਨ ਵੀਰੋ, ਸਮੇਂ ਸਿਰ ਜਿਹੜੀ ਆ zinc ਉਹ ਜ਼ਰੂਰ ਪਾਓ। ਅੱਗੇ ਆਉਣ ਵਾਲਾ ਮੌਸਮ ਜੇ ਬਰਸਾਤਾਂ ਦਾ ਵਧੀਆ ਰਿਹਾ ਤਾਂ ਜਿਹੜਾ ਜਿਹੜੀ zinc ਆ ਉਹਦੀ ਐਡੀ ਘਾਟ ਨਹੀਂ ਆਵੇਗੀ, ਪਰ ਜੇਕਰ ਟੈਂਪਰੇਚਰ ਇਦਾਂ ਹੀ ਵੱਧ ਰਿਹਾ ਤਾਂ zinc ਦੀ ਸਾਨੂੰ ਬਹੁਤ ਲੋੜ ਪਵੇਗੀ, ਕਿਉਂਕਿ ਪੌਦਾ ਆ ਉਹ ਗਰੋਥ ਜਿਹੜੀ ਆ ਉਹਦੀ ਉਹ ਰੁਕ ਜਾਂਦਾ ਆ, ਕਿਉਂਕਿ ਜਿੰਨੇ ਵੀ ਵੱਧ ਤੋਂ ਵੱਧ ਅਸੀਂ ਤੱਤ ਪਾਈਏ, ਪੌਦਾ ਲੈਣ ਦੇ ਸਕਸ਼ਮ ਨਹੀਂ ਹੁੰਦਾ, ਪੌਦਾ ਉਹਨਾਂ ਤੱਤਾਂ ਨੂੰ ਨਹੀਂ ਲੈ ਪਾਉਂਦਾ। ਜੇ ਅਸੀਂ zinc ਪਾਈ ਹੋਊਗੀ ਤਾਂ ਪੌਦਾ ਜਿਹੜਾ ਆ ਉਹ ਗਰਮੀ ਦੀ ਮਾਰ ਨੂੰ ਝੱਲ ਜਾਂਦਾ ਤੇ ਜਿਹੜੀ ਵੀ ਆਪਣੀ ਮਿੱਟੀ ਦੇ ਵਿੱਚੋਂ ਖਾਦ ਖੁਰਾਕ ਆ ਉਹਨੂੰ ਸਮੇਂ ਸਿਰ ਇਹ ਲੈਂਦਾ ਰਹਿੰਦਾ। ਤੇ ਚੈਨਲ J S T plus ਤੋਂ ਤੁਸੀਂ ਪੂਰੇ ਜਾਣੂ ਆ ਇਹਨੂੰ। ਜਿਹੜੇ ਵੀਰ ਨਵੇਂ ਦਰਸ਼ਕ ਦੇਖ ਰਹੇ ਆ, ਉਹ ਸਬਸਕ੍ਰਾਈਬ ਵੀ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। Zinc ਜਿਹੜੀ ਆ ਉਹ ਜ਼ਰੂਰ ਪਾਇਓ। ਧੰਨਵਾਦ।